ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਵੱਡੀ ਅਪਡੇਟ, ਕੱਲ ਨੂੰ ਵੱਡਾ ਮੇਰੇ ਵੀਰੋ ਟੂਰਨਾਮੈਂਟ ਕਰਵਾਇਆ ਜਾਣਾ ਢੇਰ ਹਰਿਆਣੇ ਜ਼ਿਲ੍ਹੇ 'ਚ, ਵੱਡੀਆਂ ਰੌਣਕਾਂ ਲੱਗਣੀਆਂ, ਮੈਚ ਹੋਣਗੇ ਉੱਥੇ। ਜੋ ਹੈ ਵੱਡੀਆਂ ਟੀਮਾਂ ਜੋ ਦੋ ਕਲੀਅਰ ਹੋਊਗੀਆਂ, ਉਹਨਾਂ ਬਾਰੇ ਦੱਸਾਂਗੇ। ਪਹੁੰਚਣਿਆ ਹੈ ਕਾਫੀ ਟੂਰਨਾਮੈਂਟ ਕੱਲ ਨੂੰ, ਪਰ ਇਸ ਕੱਪ ਤੇ ਮੇਰੇ ਵੀਰੋ ਟਰੈਕਟਰ ਆ ਬੈਸਟਾਂ ਨੂੰ। ਗੱਲਾਂ ਚੱਲੀ ਜਾਂਦੀਆਂ ਕਾਫੀ ਟਾਈਮ ਤੋਂ ਬਈ ਹਰਿਆਣੇ 'ਚ ਢੇਰ 'ਚ ਕੱਪ ਹੋਣਾ ਤੇ ਜੋ ਹੈ ਮੇਰੇ ਵੀਰੋ ਕੱਲ ਨੂੰ ਵੱਡੀਆਂ ਰੌਣਕਾਂ ਲੱਗਣੀਆਂ। ਟੂਰਨਾਮੈਂਟ ਦੀ ਗੱਲ ਕਰੀਏ ਤਾਂ ਹਰਿਆਣੇ ਜ਼ਿਲ੍ਹੇ 'ਚ ਢੇਰ 'ਚ ਵੱਡੇ ਇਨਾਮ ਰੱਖਤੇ ਆ। ਤਿੰਨ ਖਿਡਾਰੀ ਬਾਹਰੋਂ ਆ, ਲੱਖ ਪਹਿਲਾ ਇਨਾਮ ਆ ਤੇ ਦੂਜਾ ਇਨਾਮ 75,000 ਰੱਖਿਆ ਗਿਆ। ਬੈਸਟਾਂ ਨੂੰ ਫੋਰ ਟਰੈਕਟਰ ਆ ਮੇਰੇ ਵੀਰੋ। ਹਰਿਆਣੇ ਵਾਲਾ ਸ਼ੀਲੂ, ਜੇ ਆਪਾਂ ਕਹੀਏ ਗੱਲ, ਮੁੰਡੇ ਦੀ ਚਰਚਾ ਹੁੰਦੀ ਆ, ਲਗਾਤਾਰ ਪਿੱਛੇ ਹੈਟ੍ਰਿਕ ਮਾਰੇ ਆ, ਬੈਸਟ ਬਣਿਆ ਪੰਜਾਬ ਦੇ, ਲਗਾਤਾਰ ਮੇਰੇ ਵੀਰੋ ਤਿੰਨ ਚਾਰ ਕੱਪਾਂ ਦਾ ਬੈਸਟ ਬਣਿਆ ਜਿੱਦਾਂ ਖੇਡਦਾ ਆ ਰਿਹਾ ਸੀਗਾ। ਤੇ ਹੁਣ ਜੋ ਹੈ ਫਿਰ ਰੈਸਟ ਤੋਂ ਬਾਅਦ ਹਰਿਆਣੇ ਵਾਲਾ ਸ਼ੀਲੂ ਕੱਲ ਨੂੰ ਮੇਰੇ ਵੀਰੋ ਵੱਡੀ ਟੀਮ ਲੈ ਕੇ ਪਹੁੰਚ ਰਿਹਾ, ਜਿਸ ਦੇ ਵਿੱਚ ਵਿਨੇ ਖੱਤਰੀ, ਦੀਪਕ ਬੁਰਜੀ, ਅੰਬਾ ਸੌਰ ਸਿੰਘ ਖੇਡਣਗੇ। ਟੌਪ ਦੀ ਟੀਮ ਇਹਨਾਂ ਦੀ ਪਹੁੰਚੂਗੀ ਹਰਿਆਣੇ ਦੀ। ਬਹੂ ਅਕਬਰ ਦੇ ਨਾਂ ਤੇ ਇਹ ਜੋ ਹੈ ਟੀਮ ਢੇਰ ਦੇ ਕੱਪ ਤੇ ਕੱਲ ਨੂੰ ਦੇਖਣ ਨੂੰ ਮਿਲਣੀ ਆ ਵੱਡੇ ਖਿਡਾਰੀ। ਤੇ ਜੋ ਹੈ ਸੀਚੇਵਾਲ ਦੀ ਟੀਮ ਦੇ ਵਿੱਚ ਵੀ ਵੱਡੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ, ਸ਼ਾਜੀ ਸ਼ਕਰਪੁਰੀਆ, ਪਿੰਦੂ ਸੀਚੇਵਾਲ ਤੇ ਮੇਰੇ ਵੀਰੋ ਹੋਰ ਵੀ ਵੱਡੇ ਖਿਡਾਰੀ ਇਸ ਟੀਮ 'ਚ ਹੋਣਗੇ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ। ਢੇਰ ਦਾ ਮੇਲਾ, ਦੋ ਟੀਮਾਂ ਕਲੀਅਰ ਆ, ਹਜੇ ਕਮੇਟੀ ਵਾਲਿਆਂ ਨੇ ਕਿਹਾ ਕਲੀਅਰ ਕਰ ਰਹੇ ਆ ਸਾਰੇ ਜੋ ਹੈ ਟੀਮਾਂ ਬਾਰੇ ਆਉਣ ਵਾਲੇ ਜੋ ਹੈ ਟਾਈਮ ਦੇ ਵਿੱਚ, ਯਾਨੀ ਕਿ ਕੋਈ ਕੁ ਟਾਈਮ ਤਾਈਂ ਪਤਾ ਲੱਗ ਜਾਣਗੀਆਂ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਦੇਖਦੇ ਹਾਂ ਕੱਲ ਟਰੈਕਟਰ ਕਿੱਧਰ ਜਾਣੇ ਆ। ਤੁਸੀਂ ਦੱਸ ਸਕਦੇ ਹੋ ਕਮੈਂਟ ਬਾਕਸ 'ਚ ਵੀ ਕਿਹੜਾ ਲੈ ਕੇ ਜਾਊਗਾ ਮੇਰੇ ਵੀਰੋ ਟੂਰਨਾਮੈਂਟ ਤੋਂ ਜਿੱਤ ਕੇ ਢੇਰ ਦਾ ਮੇਲਾ, ਕਿਹੜਾ ਜਿੱਤੂਗਾ, ਕਿਹੜਾ ਜੋ ਹੈ ਟਰੈਕਟਰਾਂ ਦਾ ਜੇਤੂ ਬਣੂਗਾ। ਧੰਨਵਾਦ।